ਸਾਹਿਬ ਜਨੇਊ ਨਹੀਂ ਸੀ ਪਹਿਨਦੇ, ਪਰ ਔਰੰਗਜ਼ੇਬ 1.25 ਮਣ ਜਨੇਊ ਤੋਲ ਕੇ ਫੇਰ ਆਪਣੀ ਰੋਟੀ ਖਾਂਦਾ ਸੀਗਾ, ਜਿਹਦਾ ਮਤਲਬ ਹੈ ਕਿ ਉਨੇ ਹਿੰਦੂ ਮੁਸਲਮਾਨ ਜਬਰਨ ਬਣਾਉਂਦੇ ਸੀਗੇ। ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਮਨੁੱਖੀ ਅਧਿਕਾਰਾਂ ਨੂੰ ਉੱਤੇ ਰੱਖ ਕੇ ਉਹਨਾਂ ਦੇ ਲਈ ਆਪਣੀ ਕੁਰਬਾਨੀ ਦਿੱਤੀ। ਪਰ ਜੇ ਕੁਰਬਾਨੀ ਦਿੱਤੀ ਹੈ, ਜੋ ਜ਼ਬਰ ਮੁਗਲ ਹਕੂਮਤ ਦੇ ਵਿੱਚ ਹੋਇਆ ਸਿੱਖਾਂ ਦੇ ਨਾਲ, ਉਹ 1947 ਤੋਂ ਬਾਅਦ ਹਿੰਦੂਤਵਾ ਦੀ ਹਕੂਮਤ ਨੇ ਵੀ ਸਾਡੇ ਨਾਲ ਘੱਟ ਨਹੀਂ ਕੀਤਾ। ਬਲੂ ਸਟਾਰ ਕਰਤਾ, ਫਿਰ 1966 ਦੇ ਵਿੱਚ ਸਾਡੀ ਵੰਡ ਕਰਤੀ, ਪੰਜਾਬ ਤੋੜ ਕੇ ਰੱਖਤਾ, ਹਿਮਾਚਲ ਦੇ ਇਲਾਕੇ, ਹਰਿਆਣੇ ਦੇ ਇਲਾਕੇ, ਰਾਜਸਥਾਨ ਦੇ ਇਲਾਕੇ ਸਾਥੋਂ ਖੋਹ ਲਏ, ਪਾਣੀਆਂ ਦਾ ਹੈੱਡਵਰਕਸ ਖੋਹ ਲਏ ਔਰ ਸਾਡਾ ਕੰਟਰੋਲ ਬਿਲਕੁਲ ਖਤਮ ਕਰਤਾ। ਪੰਜਾਬ ਦੇ ਵਿੱਚ ਐਤਕੀਂ ਫਲੱਡਸ ਇੰਨੇ ਆਏ ਹੈ, ਪਰ ਸੈਂਟਰ ਦੀ ਹਿੰਦੂਤਵ ਸਰਕਾਰ ਨੇ ਇੱਧਰਲੇ ਪਾਸੇ ਮੁੱਖ ਨਹੀਂ ਮੋੜਿਆ। ਉਹ ਬਿਹਾਰ ਦੇ ਇਲੈਕਸ਼ਨਾਂ ਦੇ ਵਿੱਚ ਹੀ ਰੁੱਝੇ ਰਹੇ ਹੈ, ਜਿਹਦਾ ਮਤਲਬ ਹੈ ਕਿ ਪੰਜਾਬ ਵੱਲੋਂ ਸੈਂਟਰ ਤੇ ਹਿੰਦੂਤਵਾ ਦੀ ਸਰਕਾਰ ਨੇ ਮੂੰਹ ਮੋੜ ਲਿਆ ਔਰ ਪੰਜਾਬ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ, ਕਸ਼ਮੀਰ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ। ਅਮਿਤ ਸ਼ਾਹ ਤੇ ਮੋਦੀ ਜੀ ਨੇ ਕਸ਼ਮੀਰ ਦੀ ਖੁਦ ਮੁਖਤਿਆਰੀ ਤੋੜਤੀ, ਉਹਨਾਂ ਦੀਆਂ ਆਰਟੀਕਲਸ 370, 35A ਤੋੜਤੇ, ਐਫਸਪਾ ਜਿਹੜਾ ਬੜਾ ਜਾਬਰ ਕਾਨੂੰਨ ਹੈ, ਜਿਹਦੇ ਵਿੱਚ ਫੌਜਾਂ ਕਿਸੇ ਨੂੰ ਮਾਰ ਸਕਦੀਆਂ, ਕਿਸੇ ਤੇ ਜਬਰ ਜਨਾਹ ਕਰ ਸਕਦੀਆਂ, ਕਿਸੇ ਨੂੰ ਡਿਸਅਪੀਅਰ ਕਰ ਸਕਦੀਆਂ, ਕੁਛ ਵੀ ਕਰ ਸਕਦੀਆਂ, ਉਹ ਉੱਥੇ ਲਾਇਆ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਜੇ ਇੰਨਾ ਜ਼ਬਰ ਕੀਤਾ ਤੇ ਕਨਸਟੀਟਿਊਸ਼ਨਲ ਸਟੇਟਸ ਵੀ ਤੋੜਤਾ, ਫਿਰ ਅਜੇ ਤੱਕ ਜ਼ਬਰ ਕਸ਼ਮੀਰ ਦੇ ਵਿੱਚ ਕਿਉਂ ਨਹੀਂ ਹਟਿਆ? ਔਰ ਪੰਜਾਬ ਦੇ ਵਿੱਚ ਵੀ ਉਹੀ ਕੰਮ ਹੋ ਰਿਹਾ ਹੈ। 30-30 ਸਾਲਾਂ ਤੋਂ ਕੈਦੀ ਜੇਲ੍ਹਾਂ ਦੇ ਵਿੱਚ ਬੈਠੇ ਹੈ, ਪਰ ਮੁਗਲ ਹਕੂਮਤ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਤੇ 51 ਹਿੰਦੂ ਰਾਜਿਆਂ ਨੂੰ ਛੱਡਤਾ ਸੀਗਾ, ਰਿਹਾ ਕਰਤਾ ਸੀਗਾ, ਜਿਹਦੇ ਕਰਕੇ ਅਸੀਂ ਦੀਵਾਲੀ ਮਨਾਉਂਦੇ ਹਾਂ ਉਸ ਦਿਨ। ਇਹ ਸਾਰੀਆਂ ਚੀਜ਼ਾਂ ਵੇਖਦੇ ਹੋਏ ਕਿ ਸਾਡੇ ਉੱਤੇ ਨਸਲਕੁਸ਼ੀ ਵੀ ਕੀਤੀ ਹੈ। ਹੁਣ ਜਦੋਂ ਧਮਾਕੇ ਹੋਏ ਦਿੱਲੀ ਦੇ ਵਿੱਚ ਤੇ ਪੁਲਿਸ ਤੇ ਸੈਂਟਰਲ ਫੋਰਸਸ ਭੱਜੀਆਂ ਫਿਰਦੀਆਂ ਕਿ ਕਿੱਥੋਂ ਅਸੀਂ ਕੁਛ ਨਾ ਕੁਛ ਲੱਭੀਏ, ਕੋਈ ਫੜੀਏ। ਪਰ ਜਦੋਂ 1984 ਦੇ ਵਿੱਚ ਰਾਜੀਵ ਗਾਂਧੀ ਨੇ ਕਤਲੇਆਮ ਕੀਤੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ, ਉਦੋਂ ਤਾਂ ਇਹੀ ਪੁਲਿਸ ਜਿਹੜੇ ਰਾਇਟਸ ਕਰ ਰਹੇ ਸੀਗੇ ਉਹਨਾਂ ਨੂੰ ਦੱਸ ਰਹੀ ਸੀਗੀ ਕਿ ਆਹ ਵੀ ਸਿੱਖਾਂ ਦਾ ਘਰ ਹੈ, ਆਹ ਵੀ ਸਿੱਖਾਂ ਦਾ ਘਰ ਹੈ, ਆਹ ਵੀ ਸਿੱਖਾਂ ਦਾ ਘਰ ਹੈ। ਤੇ ਸਾਨੂੰ ਨਾ ਤਾਂ ਬਲੂ ਸਟਾਰ ਦੇ ਉੱਤੇ ਕੋਈ ਅਜੇ ਰਾਹਤ ਮਿਲੀ ਹੈ, ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਤਾ, ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ, ਉਹਦਾ ਕੋਈ ਪਤਾ ਨਹੀਂ ਹੈ। ਮੇਰਾ ਮਤਲਬ ਹੈ ਫਿਰ ਅਸੀਂ ਸਿੱਖ ਹੈਗੇ ਕੀ ਹੈ? ਅਸੀਂ ਨਾਨ ਐਂਟੀਟੀਜ਼ ਹੈ ਕਿ ਜਦੋਂ ਤੁਹਾਨੂੰ ਇਹ ਦੁੱਖ ਲੱਗੇ ਤਾਂ ਪੁਲਿਸ ਛਾਣ ਦੇਵੇ ਸਾਰੇ ਦਿੱਲੀ, ਹਰਿਆਣੇ ਨੂੰ, ਨਾਲ ਦੇ ਇਹ ਸੂਬਿਆਂ ਨੂੰ, ਤੇ ਜਦੋਂ ਸਿੱਖਾਂ ਨੂੰ ਉਹ ਚੀਜ਼ ਹੋਵੇ ਫਿਰ ਸੁਪਰੀਮ ਕੋਰਟ ਦੇ ਵਿੱਚ ਕੋਈ ਜੱਜ ਨਹੀਂ ਹੈ, ਸਾਰੇ ਸ਼ਹਿਰੀ ਬੰਦੇ ਹੈ। ਹੁਣ ਜੇ ਧੂੰਆਂ ਪੰਜਾਬ ਤੋਂ ਉੱਡਦਾ ਹੈ ਤਾਂ ਇਹਨਾਂ ਦੇ ਨੱਕ ਦੇ ਵਿੱਚ ਵੱਜਦਾ ਹੈ ਤੇ ਧੂੰਏਂ ਦਾ ਤਾਂ ਫਿਕਰ ਹੈਗਾ ਸੁਪਰੀਮ ਕੋਰਟ ਨੂੰ, ਪਰ ਜਿਹੜੇ ਜ਼ਬਰ ਹੋ ਰਹੇ ਹੈ, ਫੇਕ ਐਨਕਾਊਂਟਰਸ ਹੋ ਰਹੇ ਹੈ, ਆਦਿਵਾਸੀਆਂ ਨੂੰ ਨਕਸਲਾਈਟ, ਮਾਓਇਸਟ ਕਹਿ ਕੇ ਮਾਰ ਰਹੇ ਹੈ, ਔਰ ਜਿਹੜਾ ਹੋਰ ਜੁਰਮ ਹੋ ਰਹੇ ਹੈ ਉਹਦੇ ਬਾਰੇ ਤਾਂ ਇਹ ਕੋਈ ਆਨਸਰ ਹੀ ਨਹੀਂ ਹੈਗਾ ਕੋਈ। ਹੁਣ ਕਹਿੰਦੇ ਆ ਕਿ ਸਾਡੇ ਉੱਤੇ ਵੰਦੇ ਮਾਤਰਮ ਲਾ ਦੇਣਾ, ਇਹ ਜੀ ਨੈਸ਼ਨਲ Song ਹੈ। ਠੀਕ ਹੈ, ਅਸੀਂ ਮੰਨਦੇ ਹਾਂ ਕਿ ਹਿੰਦੂਆਂ ਦਾ ਨੈਸ਼ਨਲ Song ਹੈਗਾ, ਪਰ ਸਿੱਖਾਂ ਦਾ ਤਾਂ ਨੈਸ਼ਨਲ Song ਹੈਗਾ ਦੇਹ ਸ਼ਿਵਾ ਪਰ ਮੋਹਿ ਹੈ। ਜੇ ਅਸੀਂ ਕੌਮ ਵੱਖਰੀ ਹੈ, ਸਾਡੇ ਤੇ ਵੰਦੇ ਮਾਤਰਮ ਕਿਵੇਂ ਲੱਗੂਗਾ? ਸੋ ਇਹੋ ਜਿਹੀਆਂ ਜ਼ਬਰ ਜਿਹੜੀਆਂ ਚੀਜ਼ਾਂ ਹੋ ਰਹੀਆਂ, ਇਹ ਸਾਨੂੰ ਸਿਖਾਉਂਦੀਆਂ ਨਹੀਂ ਹੈ। ਰੋਜ਼ ਫਲੱਡ ਕਰ ਦੇਣੇ, ਗੇਟ ਖੋਲ੍ਹ ਦੇਣੇ। ਤੇ ਜੇ ਹੁਣ ਕਿਸਾਨ ਆਪਣਾ ਝੋਨਾ ਨਹੀਂ ਫੂਕਦੇ, ਫਿਰ ਉਹ ਜਿਹੜੀ ਗਿੱਲ ਹੋਈ ਹੋਈ ਹੈ ਝੋਨੇ ਦੀ, ਉਹ ਖਤਮ ਹੋ ਜਾਂਦੀ ਹੈ, ਤਾਂ ਫਿਰ 20-25 ਦਿਨ ਬਾਅਦ ਦੇ ਵਿੱਚ ਕਣਕ ਬੀਜੀ ਜਾਊਗੀ। ਸਾਨੂੰ ਚਾਹੀਦੀਆਂ ਮਸ਼ੀਨਾਂ ਹੋਰ ਚਾਹੀਦੀਆਂ ਜਿਹੜੀਆਂ ਬੇਲਸ ਬਣਾਉਣ। ਇਹ ਸੁਪਰੀਮ ਕੋਰਟ ਪੈਦਾ ਕਰੇ, ਇਹ ਸਾਰੀਆਂ ਸਰਕਾਰਾਂ ਨੂੰ ਕਹੇ ਇੱਥੇ ਬੇਲਸ ਦੇਣ ਸਬਸਿਡੀ ਤੇ, ਮੁਫਤ ਨਹੀਂ, ਸਬਸਿਡੀ ਤੇ, ਤੇ ਫਿਰ ਸਾਰਾ ਮਸਲਾ ਹੱਲ ਹੋ ਜਾਊਗਾ ਧੂਏਂ ਦਾ। ਸੋ ਇਹ ਸਾਰੀਆਂ ਚੀਜ਼ਾਂ ਸਮਝਣ ਵਾਲੀਆਂ ਹੈਗੀਆਂ ਜਿਹੜੀਆਂ ਇਹ ਕਿ ਸੈਂਟਰ ਦੀ ਸਰਕਾਰ ਸੁਣ ਨਹੀਂ ਰਹੀ। ਹੁਣ ਜਦੋਂ ਬੰਬੇ ਦੇ ਵਿੱਚ ਗੋਲਾਬਾਰੀ ਹੋਈ ਸੀਗੀ, ਆਪਣੇ ਪਟੇਲ ਸਾਹਿਬ ਹੋਮ ਮਿਨਿਸਟਰ ਸੀਗੇ, ਉਹਨਾਂ ਨੇ ਅਸਤੀਫਾ ਦਿੱਤਾ ਸੀਗਾ। ਬੰਬੇ ਇੱਕ ਬੰਦਰਗਾਹ ਹੈ, ਬੜੀ ਇੰਪੋਰਟੈਂਟ ਹੈ, ਉੱਥੇ ਇਹੋ ਜਿਹਾ ਕੰਮ ਹੋ ਜਾਣਾ ਬਹੁਤ ਸੰਜੀਦਗੀ ਦਾ ਕੰਮ ਹੈ। ਪਰ ਦਿੱਲੀ ਤਾਂ ਰਾਜਧਾਨੀ ਹੈ ਤੇ ਰਾਜਧਾਨੀ ਦੇ ਵਿੱਚ ਗੋਲਾਬਾਰੀ ਹੋ ਜੇ, ਉਹ ਵੀ ਨਹੀਂ। ਪਹਿਲਾਂ ਤਾਂ ਆਮ ਆਦਮੀ, ਅਨਪੜ੍ਹ ਆਦਮੀ ਹੁੰਦੇ ਸੀਗੇ ਜਾਂ ਹੋਰ ਹੁੰਦੇ ਸੀ ਜਿਹੜੇ ਗੋਲਾਬਾਰੀ ਕਰਦੇ ਸੀਗੇ। ਪਰ ਮੇਰਾ ਮਤਲਬ ਕਹਿਣ ਦਾ ਹੈ ਕਿ ਮੁਸਲਮਾਨ ਤੇ ਸਿੱਖਾਂ ਦੇ ਉੱਤੇ ਇੰਨਾ ਜ਼ਬਰ ਹੋਇਆ ਹੈ, ਹੁਣ ਉਹ ਗੋਲੇ ਚਲਾਉਣ ਦੇ ਲਈ ਸਟੇਟਸ ਹੀ ਜਿਹੜੇ ਇਹ ਬੰਬ ਚਲਾਉਂਦੇ ਉਹਨਾਂ ਦਾ ਵੱਧ ਗਿਆ। ਡਾਕਟਰ ਨੇ ਉਹ ਸਾਰੇ ਡਾਕਟਰਾਂ ਨੇ ਗੋਲੇਬਾਰੀ ਕੀਤੀ ਹੈ। ਇਹ ਇੱਕ ਬਹੁਤ ਸੀਰੀਅਸ ਗੱਲ ਹੈ ਕਿ ਪਹਿਲਾਂ ਤਾਂ ਐਵੇਂ ਨੰਗੇ ਭੁੱਖੇ ਜਾ ਕੇ ਚਲਾ ਦਿੰਦੇ ਸੀਗੇ ਜਾਂ ਕਿਸੇ ਨੂੰ ਪੈਸੇ ਦੇ ਦਈਦੇ ਸੀਗੇ ਤੇ ਉਹ ਚਲਾ ਦਿੰਦਾ ਸੀਗਾ, ਪਰ ਹੁਣ ਤਾਂ ਡਾਕਟਰਾਂ ਤੱਕ ਪਹੁੰਚ ਗਿਆ। ਹੁਣ ਕੀ ਪਤਾ ਹੈ ਕਿ ਸੈਕਟਰੀਏਟ ਦਿੱਲੀ ਦੇ ਵਿੱਚ, ਮੋਦੀ ਦੇ ਘਰ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਬੰਦੇ ਹੈਗੇ ਆ, ਉਹੀ ਨਾ ਕੁਛ ਕਰ ਦੇਣ। ਫਿਰ ਅਮਿਤ ਸ਼ਾਹ ਨੂੰ ਪਟੇਲ ਸਾਹਿਬ ਵਰਗਾ ਅਸਤੀਫਾ ਦੇਣਾ ਚਾਹੀਦਾ ਅਖਲਾਕੀ ਤੌਰ ਤੇ ਕਿ ਮੇਰੀ ਜ਼ਿੰਮੇਵਾਰੀ ਹੈ। ਤੇ ਅਸਤੀਫਾ ਇਹਨਾਂ ਨੂੰ ਕਿੰਨੇ ਚਿਰ ਦਾ ਦੇ ਦੇਣਾ ਚਾਹੀਦਾ ਸੀ, ਕਿਉਂ ਕਰਕੇ ਜਦੋਂ ਪ੍ਰੈਜ਼ੀਡੈਂਟ ਟਰੰਪ ਪਿਛਲੀ ਵਾਰੀ ਆਏ ਹੈ, ਉਦੋਂ ਦਿੱਲੀ ਦੇ ਵਿੱਚ ਬੜੇ ਵੱਡੇ ਦੰਗੇ ਹੋਏ ਹੈ ਹਿੰਦੂ ਤੇ ਮੁਸਲਮਾਨ ਦੇ।
ਤੇ ਇਹਨਾਂ ਨੇ ਅਮਰੀਕਨ ਪ੍ਰੈਜ਼ੀਡੈਂਟ ਨੂੰ ਦਿਖਾਇਆ ਕਿ ਸਾਡੀ ਸਮਾਜ ਕਿਹੋ ਜਿਹੀ ਹੈ ਕਿ ਇਹ ਤਾਂ ਤੇਰੇ ਆਉਣ ਦੇ ਉੱਤੇ ਵੀ ਦੰਗੇ ਫਸਾਦ ਹੋ ਰਹੇ ਹੈ। ਜੇ ਲਾਅ ਐਂਡ ਆਰਡਰ ਨਹੀਂ ਰੱਖ ਸਕਦੇ, ਤਾਂ ਫਿਰ ਅਮਿਤ ਸ਼ਾਹ ਜੀ ਨੂੰ ਹੁਣ ਗਵਰਨਰ ਅੰਡੇਮਾਨ ਦਾ ਲਾ ਦੇਣ ਜਾਂ ਸਿੱਕਮ ਦਾ ਲਾ ਦੇਣ, ਕੋਈ ਥੋੜ੍ਹਾ ਬਹੁਤ ਰੈਸਟ ਕਰ ਲੈਣ। ਪਰ ਇਹ ਤਾਂ ਨਹੀਂ ਨਾ ਕਿ ਲਾਲ ਬਹਾਦਰ ਸ਼ਾਸਤਰੀ ਦੇ ਵੇਲੇ ਉਹ ਰੇਲਵੇ ਮਿਨਿਸਟਰ ਸੀਗੇ, ਉਹਨਾਂ ਦਾ ਤਾਂ ਕੋਈ ਕਸੂਰ ਹੈ ਨਹੀਂ ਸੀਗਾ। ਇੱਕ ਐਕਸੀਡੈਂਟ ਰੇਲਵੇ ਦਾ ਹੋ ਗਿਆ ਸੀਗਾ, ਉਹਨਾਂ ਨੇ ਅਖਲਾਕੀ ਜ਼ਿੰਮੇਵਾਰੀ ਮੰਨ ਕੇ ਆਪਣਾ ਅਸਤੀਫਾ ਦੇ ਦਿੱਤਾ ਸੀਗਾ। ਪਰ ਮੇਰਾ ਮਤਲਬ ਇੱਥੇ ਅਖਲਾਕੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ ਅਮਿਤ ਸ਼ਾਹ ਦੀ ਜਾਂ ਮੋਦੀ ਸਾਹਿਬ ਦੀ ਕਿ ਇਹ ਐਡਾ ਸੀਰੀਅਸ ਚੀਜ਼ ਦਿੱਲੀ ਦੇ ਵਿੱਚ ਹੋਵੇ ਤੇ ਬੰਬ ਚੱਲ ਜਾਣ, ਤਾਂ ਫਿਰ ਇਹ ਬਿਲਕੁਲ ਖਾਮੋਸ਼ ਹੈ ਸਾਰੇ ਪਾਸੇ। ਫਿਰ ਦੂਸਰੇ ਪਾਸੇ ਹੁਣ ਤੁਸੀਂ ਦੇਖ ਲਓ, ਪਾਕਿਸਤਾਨ ਦੇ ਵਿੱਚ ਜਿਹੜਾ ਜਨਰਲ ਸੀ, ਫੀਲਡ ਮਾਰਸ਼ਲ ਸੀ, ਉਸ ਨੂੰ ਸਾਰੇ ਨੇਵੀ ਦਾ, ਏਅਰ ਫੋਰਸ ਦਾ, ਫੌਜ ਦਾ, ਤਿੰਨਾਂ ਦਾ ਜਰਨੈਲ ਬਣਾਤਾ। ਕਿਉਂ ਬਣਾਤਾ? ਕਿਉਂ ਕਰਕੇ ਪਾਕਿਸਤਾਨ ਦੀਆਂ ਸਰਕਾਰਾਂ ਕਮਜ਼ੋਰ ਸੀਗੀਆਂ। ਜਿਹੜੇ ਮੋਦੀ ਸਾਹਿਬ ਦਿਨ ਬ ਦਿਨ ਕਦੇ ਸੰਦੂਰ ਕਰ ਦਿੰਦੇ ਸੀ, ਕਦੇ ਬਾਲਾਕੋਟ ਕਰ ਦਿੰਦੇ ਸੀ, ਕਦੇ ਸਟ੍ਰੈਟੇਜਿਕ ਸਟ੍ਰਾਈਕਸ ਕਰ ਦਿੰਦੇ ਸੀਗੇ। ਉਹ ਪਾਕਿਸਤਾਨ ਦੀ ਗੌਰਮੈਂਟ ਕਮਜ਼ੋਰ ਸੀ, ਉਹ ਜਵਾਬ ਨਹੀਂ ਸੀ ਦੇ ਸਕਦੀ। ਇਹਦਾ ਮਤਲਬ ਹੈ ਕਿ ਜੇ ਫੀਲਡ ਮਾਰਸ਼ਲ ਜਿਹੜਾ ਪਾਕਿਸਤਾਨ ਦਾ ਹੈ, ਉਹਨੂੰ ਸਾਰਾ ਵੱਡਾ ਬਣਾਤਾ ਡਿਫੈਂਸ ਦਾ, ਤਾਂ ਇਹ ਤਾਂ ਹੋਇਆ ਤਾਂ ਤਾਂ ਕਰਕੇ ਹੈ ਕਿ ਇਹ ਜਿਹੜੇ ਇਹ ਸੰਦੂਰ ਸੰਦੂਰ, ਹੁਣ ਤੁਸੀਂ ਸਾਰੇ ਵਿਆਹੇ ਹੋਏ ਹੈਗੇ ਹੋ, ਸਾਰਾ ਕੁਝ ਹੈ, ਕੋਈ ਇਹਦੇ ਵਿੱਚ ਕੋਈ ਇਹ ਬੈਚਲਰ ਨਹੀਂ ਮੈਨੂੰ ਦਿਖਦਾ। ਤੁਹਾਨੂੰ ਸਾਰਿਆਂ ਨੂੰ ਪਤਾ ਸੰਦੂਰ ਕੀ ਹੁੰਦਾ ਹੈ, ਤੁਸੀਂ ਹੱਥ ਵੀ ਲਾਇਆ ਹੋਣਾ ਸੰਦੂਰ ਨੂੰ, ਪਰ ਮੋਦੀ ਸਾਹਿਬ ਨੇ ਤਾਂ ਹੱਥ ਵੀ ਨਹੀਂ ਲਾਇਆ। ਪਰ ਘਰ ਤਾਂ ਬੀਬੀ ਆ ਗਈ, ਪਰ ਉਹਨਾਂ ਨੇ ਤਾਂ ਸੰਦੂਰ ਨੂੰ ਅਜੇ ਤੱਕ ਹੱਥ ਹੀ ਨਹੀਂ ਲਾਇਆ ਤੇ ਨਾਂ ਦੇ ਤਾਂ ਸੰਦੂਰ, ਆਪਰੇਸ਼ਨ ਸੰਦੂਰ ਹੈ। ਤੁਸੀਂ ਕਦੇ ਸੋਚਿਆ ਕਿ ਜਿਸ ਆਦਮੀ ਨੇ ਹੱਥ ਹੀ ਨਾ ਲਾਇਆ ਹੋਵੇ ਸੰਦੂਰ ਨੂੰ ਤੇ ਗੁਰੂ ਨਾਨਕ ਸਾਹਿਬ ਦੀ ਗ੍ਰਹਿਸਤ ਦੇ ਵਿੱਚ ਨਾ ਰਹਿੰਦਾ ਹੋਵੇ? ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਕਰਨ ਵਾਲੀਆਂ ਕਿ ਅਸੀਂ 23 ਤਰੀਕ ਨੂੰ ਇੱਥੇ ਬਹੁਤ ਵੱਡਾ ਇਹ ਇਕੱਠ ਕਰ ਰਹੇ ਹਾਂ ਕਿ ਜਿਹੜੀਆਂ ਸਾਡੇ ਉੱਤੇ ਜ਼ਬਰਦਸਤੀ ਇਹ ਜ਼ੁਲਮ ਹੋ ਰਹੇ ਹੈ ਤੇ ਸਾਡੇ ਇੱਥੇ ਜ਼ੁਲਮ ਨੂੰ ਹੁਣ ਐਕਸਪੋਰਟ ਕੀਤਾ ਗਿਆ।
ਮੋਦੀ ਸਾਹਿਬ ਦੀ ਜੁੰਡਲੀ ਹੈ, ਅਮਿਤ ਸ਼ਾਹ ਹੈਗਾ ਉਹਦੇ 'ਚ, ਰਾਜਨਾਥ ਸਿੰਘ ਹੈ, ਅਜੀਤ ਡੋਇਲ ਹੈ, ਜੈ ਸ਼ੰਕਰ ਹੈ, ਰਵੀ ਸਿਨਹਾ ਹੈ, ਸਮੰਤ ਗੋਇਲ ਹੈ। ਇਹਨਾਂ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਤੇ ਹੈ, ਅਸੈਸੀਨੇਟ ਕਰਾਤੇ ਹੈ। ਜਿਹੜਾ ਟਰੂਡੋ ਸੀਗਾ ਪ੍ਰਾਈਮ ਮਿਨਿਸਟਰ, ਉਸ ਨੇ ਦੋ ਵਾਰੀ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਜਾ ਕੇ ਕਿਹਾ ਕਿ ਇਹ ਇੰਡੀਆ ਨੇ ਕੀਤੇ ਹੈ। ਫਿਰ ਹੈਰਾਨਗੀ ਦੀ ਗੱਲ ਤੁਸੀਂ ਆਪ ਦੇਖੋ, ਤੁਸੀਂ ਕਿਹੜੇ ਮੁਲਕ ਦੇ ਵਿੱਚ ਰਹਿ ਰਹੇ ਹੋ, ਕਿ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਹੁੰਦੀਆਂ, ਇਹਨਾਂ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਹੁੰਦੀ ਹੈ, ਇਹ ਕੋਈ ਐਸੀ ਵੈਸੀ ਚੀਜ਼ ਨਹੀਂ ਕਰਦੇ। ਪਰ ਜਦੋਂ ਪੰਨੂ ਨੂੰ ਮਾਰਨਾ ਸੀ, ਰਾਅ ਨੇ ਸੀਕ੍ਰੇਟ ਸਰਵਿਸ ਫੰਡਸ ਅਮਰੀਕਾ ਦੀ ਇੰਟੈਲੀਜੈਂਸ ਦੇ ਬੰਦਿਆਂ ਨੂੰ ਦੇਤੇ ਕਿ ਤੁਸੀਂ ਜਾ ਕੇ, ਤੁਸੀਂ ਹੈਗੇ ਹੋ ਇਹ ਗੋਲੀ ਚਲਾ ਇਹਨਾਂ ਨੂੰ ਗੈਂਗਸਟਰ, ਤੁਸੀਂ ਪੰਨੂ ਨੂੰ ਮਾਰ ਦਿਓ। ਹੁਣ ਦੱਸੋ, ਗਵਰਨਮੈਂਟ ਆਫ ਅਮਰੀਕਾ ਨੂੰ, ਉਹਨਾਂ ਦੇ ਜਸੂਸੀਆਂ ਨੂੰ ਤੁਸੀਂ ਪੈਸੇ ਦੇ ਰਹੇ ਹੋ ਕਿ ਤੁਹਾਡੇ ਲਈ ਕੰਮ ਕਰ ਦੇਣ। ਹੁਣ ਮੇਰਾ ਮਤਲਬ, ਤੁਸੀਂ ਐਜ਼ ਇੰਡੀਅਨਸ ਤੁਸੀਂ ਪ੍ਰਾਊਡ ਹੋਵੋਗੇ ਕਿ ਇਹੋ ਜਿਹੀਆਂ ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਹੈਗੀਆਂ? ਤੇ ਫਿਰ ਪਾਕਿਸਤਾਨ ਦੇ ਵਿੱਚ ਦੋ ਬੰਦੇ ਮਾਰਤੇ, ਪਰਮਜੀਤ ਸਿੰਘ ਪੰਜਵੜ ਤੇ
ਬਠਿੰਡਾ ਦੇ ਇਕੱਠ ਵਿੱਚ ਜਿਹੜਾ ਇਕੱਠ ਹੈ 23 ਤਰੀਕ ਦਾ ਬਠਿੰਡਾ ਦੇ ਵਿੱਚ ਹੈ ਜੀ?
ਹੈ। ਕੀ ਜੀ?
ਹਾਂਜੀ, ਇਕੱਠ ਦੀ ਗੱਲ ਕਰਨੀ ਜੀ।
ਹਾਂ।
ਇਕੱਠ ਤੁਹਾਡਾ ਬਠਿੰਡਾ ਦੇ ਵਿੱਚ ਹੈ ਜੀ 23 ਨੂੰ?
ਦੀਨਾ ਕਾਂਗੜ।
ਹਾਂਜੀ ਹਾਂਜੀ।
ਦੀਨਾ ਕਾਂਗੜ, ਕਾਂਗੜ ਸਾਹਿਬ, ਦੀਨਾ ਸਾਹਿਬ ਤੇ ਆਪਣਾ ਹੱਦ ਤੇ ਪੈ ਜਾਂਦਾ ਆਪਣੇ ਤੇ।
ਮੋਗੇ 'ਚ ਪੈ
ਤੇ ਇੱਕ ਲਖਬੀਰ ਸਿੰਘ ਰੋਡੇ ਮਾਰਤਾ, ਵਲਾਇਤ ਬਰਤਾਨੀਆ ਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ। ਜੇ ਤੁਸੀਂ ਕਿਸੇ ਮੁਲਕ ਦੀ ਸੋਵਰੇਨਿਟੀ, ਬਾਦਸ਼ਾਹੀ ਤੋੜਦੇ ਹੋ, ਤਾਂ ਫਿਰ ਉਹਦੇ ਕਨਸੀਕੁਐਂਸਸ ਤਾਂ ਹੋਣਗੇ। ਇਹ ਕਿਹਨੇ ਦੱਸਿਆ ਕਿ ਤੁਸੀਂ ਦੂਜੇ ਮੁਲਕ ਦੀ ਸੋਵਰੇਨਿਟੀ ਤੋੜਦੇ ਹੋ? ਹੁਣ ਇਹੋ ਜਿਹੀ ਸਾਡੀ ਗੌਰਮੈਂਟ ਹੈ, ਉਹਨਾਂ ਨੇ ਪੈਸੇ ਦੇ ਤੇ ਅਮਰੀਕਾ ਦੀ ਇੰਟੈਲੀਜੈਂਸ ਨੂੰ, ਸਮਝਦੇ ਆ ਕਿ ਇਹ ਗੈਂਗਸਟਰ ਨੇ ਤੇ ਸੋ ਸ਼ਾਇਦ ਤੁਸੀਂ ਪ੍ਰਾਊਡ ਹੋਵੋਗੇ that you are Indians. I am very happy ਕਿ ਵੀ ਆਰ ਇੰਡੀਅਨਸ, ਪਰ ਨੋ ਅਕਲ। ਸੋ ਹੁਣ ਤੁਸੀਂ ਪੁੱਛ ਸਕਦੇ ਹੋ ਜੋ ਕੁਛ ਪੁੱਛਣਾ।
ਮਾਨ ਸਾਹਿਬ, ਤਰਨ ਤਾਰਨ ਦਾ ਇਲੈਕਸ਼ਨ ਹੋ ਕੇ ਹਟਿਆ ਜੀ, ਉੱਥੇ ਦੇ ਰਿਜ਼ਲਟ ਦੇ ਉੱਤੇ ਕੀ ਪ੍ਰਤੀਕਰਮ ਹੈ ਜੀ ਅੰਮ੍ਰਿਤਸਰ ਅਕਾਲੀ?
ਹਾਂਜੀ। ਸਾਡਾ ਰਿਜ਼ਲਟ ਤਾਂ ਜੀ ਬਹੁਤ ਅੱਛਾ ਰਿਹਾ, ਪਰ ਜੇ ਅਕਾਲੀਆਂ ਪੰਥ ਦਾ ਸਮਝੌਤਾ ਹੋ ਜਾਂਦਾ ਤਾਂ ਆਪਾਂ ਇਹ ਸੀਟ ਜਿੱਤ ਸਕਦੇ ਸੀਗੇ।
ਜੀ
ਤੇ ਦੂਸਰੀ ਗੱਲ ਹੈ ਕਿ ਜਿਹੜੇ ਸਾਡੇ ਸਾਥੀ ਸੀਗੇ, ਉਹਨਾਂ ਨੇ ਦੁਬਾਰਾ ਦੁਬਾਰਾ ਕਹਿੰਦੇ ਗਏ ਕਿ ਇਹ ਕੈਂਡੀਡੇਟ ਹੈਗਾ ਇਹ
ਜੀ, ਵਾਰਿਸ ਪੰਜਾਬ।
ਵਾਰਸ ਪੰਜਾਬ ਦਾ, ਤੇ ਇਹ ਨਹੀਂ ਕਿਹਾ ਕਿ ਇਹ ਸਾਂਝਾ ਕੈਂਡੀਡੇਟ ਹੈ। ਇਹਦੇ ਕਰਕੇ ਵੋਟ ਬਹੁਤ ਟੁੱਟ ਗਈ ਤੇ ਉਹਨਾਂ ਨੂੰ ਇਹ ਨਾਲ ਚੱਲਣਾ ਚਾਹੀਦਾ ਸੀ। ਜਦੋਂ ਸਮਝੌਤਾ ਹੋ ਜੇ ਫਿਰ ਪਾਰਟਨਰ ਨਾਲ ਚੱਲਦੇ ਹੈ। ਉਹ ਨਾਲ ਨਹੀਂ ਚੱਲੇ, ਉਹਨਾਂ ਨੇ ਆਪਣੀ ਖੇਡ ਉੱਥੇ ਖੇਡੀ ਹੈ ਕਿ ਇਹ ਸਾਡਾ ਕੈਂਡੀਡੇਟ ਹੈ,
ਜੀ।
ਤੇ ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਸੀਗਾ ਜੀ ਜਾਂ ਨਹੀਂ?
ਜਦ ਕਿ ਨਹੀਂ ਸੀਗਾ। ਹਾਂਜੀ,
ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਹੈ ਸੀ, ਸਪੋਰਟ ਹੈ ਸੀ ਜਾਂ ਨਹੀਂ ਸੀ ਸਿਲੈਕਸ਼ਨ?
ਉਹ ਤਾਂ ਸਾਡਾ ਕੈਂਡੀਡੇਟ ਸੀ ਜੀ।
ਅੱਛਾ ਜੀ।
ਹਾਂ,
ਮਨਦੀਪ ਸਿੰਘ ਨੇ ਕਿਹਾ ਵੀ ਉਹ ਕਹਿੰਦਾ ਵੀ ਅਕਾਲੀ ਜੇ ਮੈਂ ਨਾ ਖੜਦਾ ਤਾਂ ਖੜਾ ਹੁੰਦਾ ਤਾਂ ਅਕਾਲੀ ਦਲ ਜਿੱਤ ਜਾਂਦਾ, ਸ਼੍ਰੋਮਣੀ ਅਕਾਲੀ ਦਲ ਬਾਦਲ।
ਅਕਾਲੀ ਦਲ ਨੇ ਜਿੱਤ ਜਾਣਾ ਸੀ।
ਜਿਹੜਾ ਚੰਗਾ ਮੱਲ ਹੁੰਦਾ ਉਹ ਕਹਿੰਦਾ ਤਾਂ ਹੀ ਹੈ।
ਅੱਛਾ ਮਾਨ ਸਾਹਿਬ, ਜਿਸ ਤਰ੍ਹਾਂ ਹੁਣ 27 ਦੀ ਇਲੈਕਸ਼ਨ ਆ ਰਹੀ ਹੈਗੀ ਹੈ, 27 ਦੀ ਇਲੈਕਸ਼ਨ ਆ ਰਹੀ ਹੈ, ਤੁਸੀਂ ਕਹਿ ਰਹੇ ਹੋ ਵੀ ਅਕਾਲੀ ਦਲ ਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ ਤਾਂ ਜਾ ਕੇ ਆਪਾਂ 27 ਦੀ ਫਤਿਹ ਪਾਵਾਂਗੇ, ਇਲੈਕਸ਼ਨ ਜਿੱਤਾਂਗੇ। ਇਸ ਨੂੰ ਫਿਰ ਕਿਸ ਤਰ੍ਹਾਂ ਤੁਸੀਂ ਇਕੱਠੇ ਕਰੋਗੇ ਸਾਰੇ ਨੂੰ?
ਹਾਂਜੀ, ਜੇ ਇਹ ਨਾ ਆਪਾਂ ਕਰੀਏ ਕਿ ਜੀ ਇਹ ਤਾਂ ਬੀਜੇਪੀ ਵਾਲੇ ਹੈਗੇ ਹੈ, ਇਹਨਾਂ ਨੇ ਪਹਿਲਾਂ ਕਾਂਗਰਸ ਨਾਲ ਸਮਝੌਤਾ ਕੀਤਾ ਹੋਇਆ, ਇਹ ਖਾਲਿਸਤਾਨੀ ਹੈ, ਇਹ ਸਾਰੀਆਂ ਚੀਜ਼ਾਂ ਛੱਡ ਕੇ ਜੇ ਬੈਠ ਕੇ ਸਮਝੌਤਾ ਹੋ ਜੇ ਤਾਂ ਬਹੁਤ ਵਧੀਆ ਗੱਲ ਹੋਊਗੀ।
ਮਾਨ ਸਾਹਿਬ, ਥੋੜ੍ਹੀ ਜਿਹੀ ਸਪਸ਼ਟੀ ਕਰਨੀ ਹੈ ਕਿ ਦੋਨੋਂ ਨੈਸ਼ਨਲ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਬੀਜੇਪੀ ਦੀ ਵੀ ਹੋ ਗਈ, ਕਾਂਗਰਸ ਪਾਰਟੀ ਦੀ।
ਹਾਂਜੀ ਹਾਂਜੀ,
ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀਆਂ ਪੰਥਕ ਧਿਰਾਂ ਹੈ, ਚਾਹੇ ਉਹ ਅਕਾਲੀ ਦਲ ਰਵਾਇਤੀ ਲਾ ਲਓ, ਚਾਹੇ ਉਹ ਖਾੜਕੂ ਲਾ ਲਓ, ਕੀ ਇਹ ਨਹੀਂ ਲੱਗਦਾ ਵੀ ਇਸ ਵੇਲੇ ਜਿਹੜਾ ਫੈਡਰਲਿਜ਼ਮ ਦਾ ਉਭਾਰ ਹੈ, ਜੇ ਸਾਰੇ ਇਕੱਠੇ ਹੋ ਜਾਣ ਤਾਂ ਪੰਜਾਬ 'ਚ ਬਹੁਤ ਵੱਡੀ ਤਾਕਤ ਮਿਲ ਸਕਦੀ ਹੈ ਉਹਨੂੰ? ਤੁਸੀਂ ਕੀ ਕਹੋ?
ਮਿਲ ਸਕਦੀ ਹੈ, ਮੈਂ ਤਾਂ ਕਹਿਤਾ।
ਇਹਦਾ ਮਤਲਬ ਹੈ ਵੀ ਸਾਰੀਆਂ ਪੰਥਕ ਧਿਰਾਂ ਜਿਹੜੇ ਰਵਾਇਤੀ ਵਗੈਰਾ ਸਭ ਦਾ ਇਕੱਠ ਹੋਣਾ ਚਾਹੀਦਾ।
ਹਾਂਜੀ,
ਤੇ ਸੰਭਾਵਨਾ ਇਕੱਠੇ ਹੋਣ ਦੀ ਹੈਗੀ ਹੈ ਜੀ,
ਹੁਣ ਜੇ ਰਾਜ ਕਰਨਾ ਤਾਂ ਸੰਭਾਵਨਾ ਪੈਦਾ ਹੋ ਜੂਗੀ।
ਕੀ ਮਾਨ ਸਾਹਿਬ, ਸੁਖਬੀਰ ਬਾਦਲ ਨਾਲ ਫਿਰ ਇਹ ਨੇੜਤਾ ਹੋ ਸਕਦੀ ਹੈ ਜੀ? ਬਤੌਰ ਜੇ ਆਪਾਂ ਇਹ ਪੰਥਕ ਕਰੀਏ ਏਕਤਾ, ਤਾਂ ਫਿਰ ਕੀ ਸੁਖਬੀਰ ਬਾਦਲ ਨੂੰ ਸਾਰੀਆਂ ਧਿਰਾਂ ਮੰਨ ਲੈਣਗੀਆਂ ਜੀ?
ਜਾਂ ਕੋਈ ਸ਼ਰਤਾਂ ਤੋਂ?
ਹਾਂ, ਸੁਖਬੀਰ ਸਿੰਘ ਦੇ ਹੁਣ ਦਾੜ੍ਹੀ ਪੂਰੀ ਹੈ, ਢਿੱਡ ਵੱਡਾ ਮੋਟਾ ਹੋਇਆ ਹੋਇਆ, ਤਾਂ ਐਕਸੈਪਟੇਬਲ ਹੀ ਹੋਊਗਾ। He looks like a Akali.
ਸਿੱਖਾਂ ਦਾ ਇਕੱਠ ਤਾਂ ਹੋਣਾ ਜ਼ਰੂਰੀ ਹੈ ਨਾ, ਕਿਉਂਕਿ ਜਿਵੇਂ ਹੋ ਗਿਆ ਨਾ, ਸਿੱਖਾਂ ਦਾ ਇਕੱਠ ਹੋਣਾ ਜ਼ਰੂਰੀ ਹੈ।
ਠੀਕ ਹੈ ਜੀ, ਓਕੇ। ਓਕੇ ਜੀ।
ਸਿੱਖ।
ਮਾਨ ਸਾਹਿਬ, ਇੱਕ ਖਾਲਿਸਤਾਨ ਦਾ ਏਜੰਡਾ ਸ਼ੁਰੂ ਤੋਂ ਰੱਖਿਆ ਹੋਇਆ ਸੀ, ਪਰ ਸਰਬਜੀਤ ਖਾਲਸਾ ਦਾ ਬਿਆਨ ਆਇਆ ਹੈ ਵੀ ਅਸੀਂ ਖਾਲਿਸਤਾਨ ਦੀ ਮੰਗ ਨਹੀਂ ਕਰਦੇ। ਵੀ ਕੀ ਉਸ ਇਸ਼ੂ ਤੇ ਜਿਹੜੀਆਂ ਦੂਜੀਆਂ ਧਿਰਾਂ ਸਹਿਮਤ ਨਹੀਂ ਹੋ ਰਹੀਆਂ, ਕਿਉਂ?
ਉਹ ਤਾਂ ਜੀ ਉਹਦੀ ਮਰਜ਼ੀ ਹੈ ਤੇ ਉਹ ਤਾਂ ਪਾਰਲੀਮੈਂਟ ਦੇ ਵਿੱਚ ਵੀ ਨਹੀਂ ਅਜੇ ਤੱਕ ਬੋਲਿਆ ਹੈਗਾ।
ਜੀ।
ਉਹ ਤਾਂ ਪਾਰਲੀਮੈਂਟ 'ਚ ਕਹਿਣਾ ਚਾਹੀਦਾ ਕਿ ਅਸੀਂ ਖਾਲਿਸਤਾਨ ਦੀ ਧਿਰ ਨਹੀਂ ਹੈ ਤੇ
ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ, ਉਹ ਕਹਿੰਦੇ ਵੀ ਮੇਰੇ ਮਾਤਾ ਵੀ ਇਸ਼ੂ ਉਠਾਉਂਦੇ ਰਹੇ ਆ, ਪਰ ਜਿਹੜੀਆਂ ਉਹਨਾਂ ਦੀਆਂ ਪ੍ਰੋਸੀਡਿੰਗ ਸੀਗੀਆਂ ਉਹ ਵਿੱਚ ਨੋਟ ਨਹੀਂ ਕੀਤੀਆਂ ਜਾਂਦੀਆਂ ਸੀ ਤੇ ਮੈਨੂੰ ਵੀ ਬੋਲਣ ਦਾ ਸਮਾਂ ਨਹੀਂ ਦਿੱਤਾ ਜਾਂਦਾ।
ਨਹੀਂ, ਜੇ ਤੁਸੀਂ ਪਾਰਲੀਮੈਂਟ ਦੀ ਰੂਲ ਬੁੱਕ ਨਹੀਂ ਪੜ੍ਹੋਗੇ ਤੇ ਇਹ ਨਹੀਂ ਦੱਸੋਗੇ ਕਿ ਕਿਹੜੇ ਰੂਲ ਥੱਲੇ ਮੈਂ ਬੋਲਣਾ ਚਾਹੁੰਦਾ ਤਾਂ ਫਿਰ ਕੌਣ ਤੁਹਾਨੂੰ ਬੋਲਣ ਦਊਗਾ?
ਠੀਕ ਹੈ
ਜੀ।
ਧੰਨਵਾਦ ਜੀ।
ਚਾਹ ਪਾਣੀ।